ਮੋਦੀ ਦੇ ਵੱਲੋਂ ਕਿਸਾਨ ਸਨਮਾਨ ਨਿਧੀ ਦੀ ਉੱਨੀਵੀਂ ਕਿਸ਼ਤ ਜਾਰੀ। ਬਿਹਾਰ ਦੇ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪਹੁੰਚੇ ਸੋਲਾਂ ਸੌ ਕਰੋੜ ਰੁਪਏ। ਪ੍ਰਧਾਨ ਮੰਤਰੀ ਬੋਲੇ, ਕਿਸਾਨਾਂ ਦੀ ਭਲਾਈ ਸਾਡੀ ਪਹਿਲੀ ਤਰਜੀਹ। ਕਿਸਾਨ ਆਗੂ ਬਲਬੀਰ ਸਿੰਘ ਰਾਜੇਵਾਲ ਦਾ ਵੱਡਾ ਦਾਅਵਾ, ਬੋਲੇ ਸਾਡੇ ਸਾਥੀਆਂ ਨੇ ਕੇਂਦਰ ਨੂੰ ਪੱਚੀ ਤੋਂ ਤੀਹ ਫੀਸਦ ਫਸਲ ਦੀ ਐਮਐਸਪੀ ਤੇ ਖਰੀਦ ਦੀ ਕੀਤੀ ਪੇਸ਼ਕਸ਼। ਤਾਂ ਸ਼ੰਭੂ ਖਨੌਰੀ ਮੋਰਚੇ ਨੇ ਦਾਅਵੇ ਨੂੰ ਦੱਸਿਆ ਝੂਠਾ, ਕਿਹਾ ਮਾਫੀ ਮੰਗਣ ਰਾਜੇਵਾਲ। ਕਾਂਗਰਸੀ ਆਗੂ ਪ੍ਰਤਾਪ ਸਿੰਘ ਬਾਜਵਾ ਦਾ ਵੱਡਾ ਦਾਅਵਾ, ਬੋਲੇ ਦਲਜੀਤ ਦੇ ਸ਼ੋਅ ਦੀ ਤਰ੍ਹਾਂ ਕਾਂਗਰਸ ਦੇ ਵਿੱਚ ਐਡਵਾਂਸ ਬੁਕਿੰਗ ਕਰਵਾ ਰਹੇ ਨੇ ਆਮ ਆਦਮੀ ਪਾਰਟੀ ਦੇ ਵਿਧਾਇਕ। ਅਮਨ ਅਰੋੜਾ ਦਾ ਪਲਟਵਾਰ, ਬਾਜਵਾ ਨੇ ਤਾਂ ਖੁਦ ਬੀਜੇਪੀ ਦੇ ਵਿੱਚ ਕਰਵਾਈ ਹੋਈ ਹੈ ਬੁਕਿੰਗ। ਕਾਂਗਰਸ ਵਿਧਾਇਕ ਦਲ ਦੀ ਮੀਟਿੰਗ ਦੇ ਵਿੱਚ ਰਾਣਾ ਇੰਦਰ ਪ੍ਰਤਾਪ ਕਿਹਾ, ਮੈਂ ਹਾਂ ਹੀ ਕਾਂਗਰਸੀ, ਸਹੀ ਸਮਾਂ ਆਉਣ ਤੇ ਪਾਰਟੀ ਦੇ ਵਿੱਚ ਹੋਵਾਂਗਾ ਸ਼ਾਮਿਲ। ਤਾਂ ਰਾਣਾ ਗੁਰਜੀਤ ਬੋਲੇ, ਚਾਚੇ ਨਾਲ ਚਾਹ ਪੀਣ 'ਚ ਕੋਈ ਹਰਜ਼ ਨਹੀਂ। ਦਿੱਲੀ ਵਿਧਾਨ ਸਭਾ ਸੈਸ਼ਨ ਦੇ ਪਹਿਲੇ ਦਿਨ ਜ਼ਬਰਦਸਤ ਹੰਗਾਮਾ, ਆਮ ਆਦਮੀ ਪਾਰਟੀ ਨੇ ਬੀਜੇਪੀ ਤੇ ਲਗਾਇਆ ਗੰਭੀਰ ਇਲਜ਼ਾਮ। ਸੀਐਮ ਦਫ਼ਤਰ ਦੇ ਵਿੱਚੋਂ ਡਾਕਟਰ ਅੰਬੇਡਕਰ ਅਤੇ ਭਗਤ ਸਿੰਘ ਦੀ ਹਟਾਈ ਗਈ ਤਸਵੀਰ। ਸੀਐਮ ਰੇਖਾ ਗੁਪਤਾ ਬੋਲੇ, ਵਿਰੋਧੀਆਂ ਦੇ ਸਵਾਲਾਂ ਦਾ ਜਵਾਬ ਦੇਣਾ ਮੇਰਾ ਕੰਮ ਨਹੀਂ। ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਅੱਜ ਜ਼ਿਕਰ ਕਰਾਂਗੇ ਸਭ ਤੋਂ ਪਹਿਲਾਂ ਜਥੇਦਾਰ ਸਾਹਿਬ ਦੀ, ਸਾਬਕਾ ਜਥੇਦਾਰ ਸਾਹਿਬ ਦੀ, giani harpreet singh ਦੀ। giani harpreet singh ਇੱਕ ਵਾਰ ਫਿਰ ਤੋਂ ਅਕਾਲੀ ਦਲ ਨੂੰ ਘੇਰਦੇ ਹੋਏ ਨਜ਼ਰ ਆ ਰਹੇ ਨੇ ਔਰ ਜ਼ਿਕਰ ਕਰ ਰਹੇ ਨੇ ਕਿ ਸਿਆਸਤ ਤੋਂ ਤੌਬਾ ਤੌਬਾ। ਜੀ ਹਾਂ, giani harpreet singh ਨੇ ਮੁੜ ਘੇਰੀ ਹੈ ਅਕਾਲੀ ਦਲ। giani harpreet singh ਨੇ ਸੱਤ ਮੈਂਬਰੀ ਕਮੇਟੀ ਦੇ ਉੱਤੇ ਵੀ ਸਵਾਲ ਚੁੱਕੇ। ਸੱਤ ਮੈਂਬਰੀ ਕਮੇਟੀ ਦੇ ਵਿੱਚ ਅਕਾਲੀ ਦਲ ਦੇ ਹੀ ਬੰਦੇ ਨੇ, ਇਹ ਸਾਬਕਾ ਜਥੇਦਾਰ ਕਹਿੰਦੇ giani harpreet singh ਨਜ਼ਰ ਆਏ ਨੇ। ਉਹਨਾਂ ਨੇ ਕਿਹਾ ਕਿ ਕਮੇਟੀ ਦੇ ਵਿੱਚ ਬੀਜੇਪੀ, ਕਾਂਗਰਸ ਜਾਂ ਆਮ ਆਦਮੀ ਪਾਰਟੀ ਦਾ ਕੋਈ ਮੈਂਬਰ ਨਹੀਂ ਹੈ। ਮੇਰੇ ਖਿਲਾਫ ਅਕਾਲੀ ਦਲ ਨੇ ਕਮੇਟੀ ਬਣਾਈ। ਦੋ ਦਸੰਬਰ ਦੇ ਹੁਕਮਨਾਮੇ ਨੂੰ ਇਨ ਬਿਨ ਲਾਗੂ ਕਰਵਾਵਾਂਗੇ। ਹੁਕਮ ਲਾਗੂ ਕਰਵਾਉਣ ਦੇ ਲਈ ਸ਼ਹੀਦੀ ਦੇਣ ਦੇ ਲਈ ਵੀ ਤਿਆਰ ਹਾਂ। giani harpreet singh ਨੇ ਸਿਆਸਤ ਦੇ ਵਿੱਚ ਐਂਟਰੀ ਤੋਂ ਵੀ ਕੋਰੀ ਨਾ ਕਰ ਦਿੱਤੀ ਤੇ ਕਿਹਾ ਕਿ ਧਰਮ ਪ੍ਰਚਾਰ ਕਰਨਾ ਹੀ ਸਾਡਾ ਫਰਜ਼ ਹੈ। giani harpreet singh ਤਖਤ ਸ੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਨੇ, ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਦੇ ਤੌਰ ਦੇ ਉੱਤੇ ਵੀ ਸੇਵਾਵਾਂ ਨਿਭਾ ਚੁੱਕੇ ਨੇ। ਹਾਲ ਹੀ ਦੇ ਵਿੱਚ ਉਹਨਾਂ ਦੇ ਉੱਤੇ ਜਿਹੜੇ ਇਲਜ਼ਾਮ ਲੱਗੇ, ਤਿੰਨ ਮੈਂਬਰੀ ਕਮੇਟੀ ਬਣੀ, ਤਾਂ ਉਸ ਤੋਂ ਬਾਅਦ ਉਹਨਾਂ ਨੂੰ ਤਖਤ ਦੇ ਜਥੇਦਾਰ ਦੇ ਅਹੁਦੇ ਤੋਂ ਲਾਂਭੇ ਕਰ ਦਿੱਤਾ ਗਿਆ, ਸੇਵਾ ਮੁਕਤ ਕਰ ਦਿੱਤਾ ਗਿਆ। ਤੇ ਹੁਣ ਅਕਾਲੀ ਦਲ ਦੇ ਉੱਤੇ ਇੱਕ ਵਾਰ ਫਿਰ ਤੋਂ ਹਮਲਾਵਰ ਨਜ਼ਰ ਆ ਰਹੇ ਨੇ giani harpreet singh ਤੇ ਕਹਿ ਰਹੇ ਨੇ ਕਿ ਇੱਕ ਤਾਂ ਦੋ ਦਸੰਬਰ ਦਾ ਜਿਹੜਾ ਹੁਕਮ ਸੀ ਉਸ ਨੂੰ ਇਨ ਬਿਨ ਲਾਗੂ ਕਰਵਾਵਾਂਗੇ। giani harpreet singh ਨੇ ਦੂਜੇ ਪਾਸੇ ਕਾਬਲੇ ਗੌਰ ਹੈ ਕਿ ਜਿਹੜੀ ਸੱਤ ਮੈਂਬਰੀ ਕਮੇਟੀ ਸੀ ਉਸ ਨੂੰ ਲੈ ਕੇ ਵੀ ਸਵਾਲ ਚੁੱਕੇ ਨੇ। ਜੋ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਦੋਂ ਫੈਸਲਾ ਦੋ ਦਸੰਬਰ ਨੂੰ ਸੁਣਾਇਆ ਗਿਆ, ਉਸ ਦੇ ਵਿੱਚ ਸੱਤ ਮੈਂਬਰੀ ਕਮੇਟੀ ਬਣਾਉਣ ਦਾ ਜਿਹੜਾ ਜ਼ਿਕਰ ਸੀ ਤੇ ਉਹਨਾਂ ਨੇ ਇਹ ਵੀ ਕਿਹਾ ਸਾਬਕਾ jathedar giani harpreet singh ਨੇ ਕਿ ਸੱਤ ਮੈਂਬਰੀ ਕਮੇਟੀ ਦੇ ਵਿੱਚ ਅਕਾਲੀ ਦਲ ਦੇ ਹੀ ਲੋਕ ਨੇ, ਅਕਾਲੀ ਦਲ ਦੇ ਹੀ ਬੰਦੇ ਨੇ। ਕਮੇਟੀ ਦੇ ਵਿੱਚ ਬੀਜੇਪੀ, ਕਾਂਗਰਸ ਜਾਂ ਆਮ ਆਦਮੀ ਪਾਰਟੀ ਦਾ ਕੋਈ ਮੈਂਬਰ ਨਹੀਂ ਹੈ। ਮੇਰੇ ਖਿਲਾਫ ਅਕਾਲੀ ਦਲ ਨੇ ਇੱਕ ਰਣਨੀਤੀ ਬਣਾਈ।
ਇੱਕ ਕਮੇਟੀ ਬਣਾਈ। ਦੋ ਦਸੰਬਰ ਦੇ ਹੁਕਮਨਾਮੇ ਨੂੰ ਵੀ ਲਾਗੂ ਕਰਵਾਵਾਂਗੇ। ਦਰਅਸਲ giani harpreet ਉਸ ਤਿੰਨ ਮੈਂਬਰੀ ਕਮੇਟੀ ਦਾ ਵੀ ਜ਼ਿਕਰ ਕਰਦੇ ਨਜ਼ਰ ਆ ਰਹੇ ਨੇ ਜੋ sgpc ਦੀ ਅੰਤਰਿਮ ਕਮੇਟੀ ਦੇ ਵੱਲੋਂ ਬਣਾਈ ਗਈ ਸੀ। ਉਸ ਦੇ ਵਿੱਚ ਰਘੁਜੀਤ ਸਿੰਘ ਵਿਰਕ ਨੂੰ ਕਮਾਨ ਦਿੱਤੀ ਗਈ। ਉਸ ਕਮੇਟੀ ਦੀ ਰਿਪੋਰਟ ਤੋਂ ਬਾਅਦ ਹੀ ਕਰੀਬ ਪੰਜਾਹ ਦਿਨ ਦੇ ਵਿੱਚ ਉਹਨਾਂ ਨੇ ਜਾਂਚ ਕੀਤੀ ਔਰ ਉਸ ਰਿਪੋਰਟ ਤੋਂ ਬਾਅਦ ਹੀ ਜਿਹੜੇ ਜਥੇਦਾਰ ਦੇ ਅਹੁਦੇ ਤੋਂ giani harpreet singh ਨੂੰ ਲਾਂਭੇ ਕੀਤਾ ਗਿਆ।
ਕੋਈ ਪਤਾ ਨਹੀਂ ਕੌਣ ਹੈ ਪਤਿਤ ਜੀ, ਕੌਣ ਹੈ ਜੀ? ਇਹਨਾਂ ਦੇ ਬੰਦੇ ਆ ਜੀ, ਇਹਨਾਂ ਨੇ ਅਕਾਲੀ ਦਲ 'ਚ ਸ਼ਾਮਲ ਕੀਤੇ ਆ। ਦੱਸੋ ਕੋਈ ਕਾਂਗਰਸ ਦਾ ਬੰਦਾ ਹੈ ਉਹਦੇ ਵਿੱਚ? ਕੋਈ ਬੀਜੇਪੀ ਦਾ ਹੈ ਜੀ? ਕੋਈ ਉਹਦੇ 'ਚ ਆਮ ਆਦਮੀ ਪਾਰਟੀ ਦਾ ਬੰਦਾ ਹੈ ਜੀ? ਸਾਰੇ ਇਹਨਾਂ ਦੇ ਬੰਦੇ ਨੇ ਜਿਹੜੇ ਅਕਾਲੀ ਦਲ ਦੇ ਵਿੱਚ ਲੀਡਰ ਰਹੇ ਨੇ, ਐਮਐਲਏ ਜਿਨ੍ਹਾਂ ਨੂੰ ਬਣਾਇਆ ਹੈ, ਜਿਨ੍ਹਾਂ ਨੂੰ ਚੇਅਰਮੈਨ ਬਣਾਇਆ ਹੈ, ਜਿਨ੍ਹਾਂ ਨੂੰ ਮੰਤਰੀ ਬਣਾਇਆ ਹੈ, ਉਹੀ ਤਾਂ ਬੰਦੇ ਨੇ ਸੱਤ ਮੈਂਬਰੀ ਕਮੇਟੀ 'ਚ। ਨਾ ਤਾਂ ਅਸਮਾਨ ਤੋਂ ਉਤਾਰਿਆ, ਨਾ ਪਤਾਲ 'ਚੋਂ ਕੱਢੇ ਆ।
ਤੁਹਾਡੇ ਬਾਰੇ ਚਰਚਾਵਾਂ ਚੱਲ ਰਹੀਆਂ ਕਿ ਰਾਜਨੀਤੀ 'ਚ ਐਂਟਰੀ ਹੋ ਸਕਦੀ ਹੈ।
ਨਾ ਨਾ, ਬਿਲਕੁਲ ਨਹੀਂ ਜੀ। ਅਸੀਂ ਧਰਮ ਦੇ ਵਿਦਿਆਰਥੀ ਹਾਂ, ਧਰਮ ਦਾ ਪ੍ਰਚਾਰ ਕਰਨਾ ਸਾਡਾ ਫਰਜ਼ ਹੈ। ਪਰ ਇੱਕ ਗੱਲ ਮੈਂ ਕਹਿ ਦਾਂ ਕਿ ਦੋ ਦਸੰਬਰ ਨੂੰ ਜਿਹੜਾ ਹੁਕਮਨਾਮਾ ਹੋਇਆ, ਉਹਨੂੰ ਇਨ ਬਿਨ ਲਾਗੂ ਕਰਵਾਉਣ ਦੇ ਲਈ ਅਸੀਂ ਯਤਨ ਕਰਾਂਗੇ। ਇਹਦੇ ਲਈ ਸਾਨੂੰ ਭਾਵੇਂ ਸ਼ਹੀਦੀ ਦੇਣੇ ਪਵੇ।
ਕੀਤਾ ਹੈ ਕਿ ਪੰਜਾਬ ਦੇ ਬੱਤੀ ਆਮ ਆਦਮੀ ਪਾਰਟੀ ਵਿਧਾਇਕ ਜਾਂ ਬੱਤੀ ਬੱਤੀ ਆਮ ਆਦਮੀ ਪਾਰਟੀ ਵਿਧਾਇਕ ਉਹਨਾਂ ਦੇ ਸੰਪਰਕ ਦੇ ਵਿੱਚ ਨੇ। ਅਤੇ ਬਾਜਵਾ ਦੇ ਇਸ ਦਾਅਵੇ ਤੋਂ ਬਾਅਦ ਸੂਬੇ ਦੀ ਸਿਆਸਤ ਭਖ ਗਈ। ਬਾਜਵਾ ਨੇ ਕਿਹਾ ਕਿ ਦਲਜੀਤ ਦੋਸਾਂਝ ਦੇ ਸ਼ੋਅ ਦੀ ਤਰ੍ਹਾਂ ਆਮ ਆਦਮੀ ਪਾਰਟੀ ਦੇ ਕਈ ਵਿਧਾਇਕ ਕਾਂਗਰਸ ਦੇ ਵਿੱਚ ਐਡਵਾਂਸ ਟਿਕਟ ਬੁੱਕ ਕਰਵਾ ਰਹੇ ਨੇ।
जैसे दिलजीत दोसांझ के जो शो होता है उसकी एडवांस बुकिंग होती है, जो अगले साल शो होगा अब टिकटें बिकती हैं, तो ये एडवांस बुकिंग करा रहे हैं हमारे साथ। मैं नाम नहीं आपको बताऊंगा, जितना नंबर बता रखा बिल्कुल है।
ਬਾਜਵਾ ਦੇ ਇਸ ਦਾਅਵੇ ਤੇ ਆਮ ਆਦਮੀ ਪਾਰਟੀ ਨੇ ਵੀ ਪਲਟਵਾਰ ਕੀਤਾ ਅਤੇ ਕਿਹਾ ਕਿ ਬਾਜਵਾ ਨੇ ਤਾਂ ਖੁਦ ਭਾਜਪਾ ਦੀ ਐਡਵਾਂਸ ਬੁਕਿੰਗ ਕਰਵਾਈ ਹੈ।
ਇਹ ਪਤਾ ਲੱਗਿਆ ਕਿ ਉਹ ਆਪਦੇ ਭਰਾ ਦੇ ਜ਼ਰੀਏ ਉਹ ਬੀਜੇਪੀ ਦੇ ਵਿੱਚ ਆਲਰੇਡੀ ਸੈਟਿੰਗਾਂ ਨੇ ਜਿਹੜੀਆਂ ਉਹ ਕਰਦੇ ਫਿਰਦੇ ਨੇ, ਕਿਉਂਕਿ ਪਤਾ ਵੀ ਕਾਂਗਰਸ ਡੁੱਬਦਾ ਜਹਾਜ਼ ਹੈ, ਕਾਂਗਰਸ ਦਾ ਵੱਟਿਆ ਪੰਜਾਬ 'ਚ ਕੁਝ ਨਹੀਂ ਜਾਣਾ।
ਫਿਲਹਾਲ ਆਪੋ ਆਪਣੀ ਪਾਰਟੀਆਂ ਨੂੰ ਲੈ ਕੇ ਲੀਡਰ ਵੱਡੇ ਵੱਡੇ ਦਾਅਵੇ ਕਰ ਰਹੇ ਨੇ, ਪਰ ਅਸਲ 'ਚ ਐਡਵਾਂਸ ਬੁਕਿੰਗ ਕਰਵਾ ਕੌਣ ਰਿਹਾ ਹੈ ਇਸ ਸਮਾਂ ਹੀ ਦੱਸੇਗਾ। ਜੀ ਸਵਾਲ ਤਾਂ ਜ਼ਰੂਰ ਹੈ ਕਿ ਐਡਵਾਂਸ ਬੁਕਿੰਗ ਵਾਲੀ ਗੱਲ ਤੁਰੀ ਹੈ ਸਤਾਈ ਤੋਂ ਪਹਿਲਾਂ ਪੱਚੀ ਦੇ ਵਿੱਚ, ਤੇ ਅਗਲੇ ਡੇਢ ਦੋ ਸਾਲ ਦੇ ਵਿੱਚ ਕਿਹੜੀ ਕਿਹੜੀ ਬੁਕਿੰਗ ਕਿਸ ਦੀ ਕਨਫਰਮ ਹੁੰਦੀ ਹੈ ਉਹ ਦੇਖਣਾ ਹੋਏਗਾ। ਬੁਕਿੰਗ ਕਰਵਾਈ ਵੀ ਹੈ ਜਾਂ ਨਹੀਂ ਇਹ ਵੀ ਨਹੀਂ ਪਤਾ। ਉਧਰ ਦਿੱਲੀ ਵਿਧਾਨ ਸਭਾ ਇਜਲਾਸ ਦੇ ਪਹਿਲੇ ਦਿਨ ਹੀ ਵਿਰੋਧੀ ਧਿਰ ਨੇ ਸਦਨ ਦੇ ਵਿੱਚ ਜੰਮ ਕੇ ਹੰਗਾਮਾ ਕੀਤਾ। ਵਿਰੋਧੀ ਧਿਰ ਦੀ ਆਗੂ ਆਤਿਸ਼ੀ ਨੇ ਇਲਜ਼ਾਮ ਲਗਾਇਆ ਕਿ ਦਿੱਲੀ 'ਚ ਬੀਜੇਪੀ ਦੇ ਸੱਤਾ ਦੇ ਵਿੱਚ ਆਉਂਦੇ ਹੀ ਸੀਐਮ ਆਫਿਸ ਤੋਂ ਬਾਬਾ ਸਾਹਿਬ ਅੰਬੇਡਕਰ ਅਤੇ ਸ਼ਹੀਦ ਭਗਤ ਸਿੰਘ ਦੀਆਂ ਤਸਵੀਰਾਂ ਹਟਾ ਦਿੱਤੀਆਂ ਗਈਆਂ ਨੇ। ਬੀਜੇਪੀ ਦੀ ਮਾਨਸਿਕਤਾ ਸਿੱਖ ਅਤੇ ਦਲਿਤ ਵਿਰੋਧੀ ਹੈ।
बाबा साहब भीमराव अंबेडकर की तस्वीर हटा दी गई है, शहीद आजम भगत सिंह की तस्वीर हटा दी गई है और ये दिखाता है कि भारतीय जनता पार्टी एक दलित विरोधी पार्टी है।
ਆਤਿਸ਼ੀ ਦੇ ਇਲਜ਼ਾਮਾਂ ਦੇ ਉੱਤੇ ਸੀਐਮ ਰੇਖਾ ਗੁਪਤਾ ਨੇ ਆਮ ਆਦਮੀ ਪਾਰਟੀ ਨੂੰ ਕਰੜੇ ਹੱਥੀਂ ਲਿਆ।
भ्रष्टाचार को अपनी कारगुजारियों को बाबा साहब के पीछे, आदरणीय हमारे शहीद भगत सिंह जी के पीछे छिपाने का ये इनका प्रपंच है।
ਇਸ ਦੇ ਨਾਲ ਹੀ ਸਦਨ ਦੇ ਵਿੱਚ ਵਿਰੋਧੀ ਧਿਰ ਦੇ ਵੱਲੋਂ ਮਹਿਲਾਵਾਂ ਨੂੰ ਪੱਚੀ ਸੌ ਰੁਪਏ ਦੇਣ ਦੇ ਬੀਜੇਪੀ ਦੇ ਵਾਅਦੇ ਤੇ ਹੰਗਾਮਾ ਹੋਇਆ। ਇਸ ਤੋਂ ਪਹਿਲਾਂ ਐਲਜੀ ਵੀਕੇ ਸਕਸੇਨਾ ਨੇ ਪ੍ਰੋਟੇਮ ਸਪੀਕਰ ਅਰਵਿੰਦਰ ਸਿੰਘ ਲਵਲੀ ਨੂੰ ਸਹੁੰ ਚੁਕਾਈ। ਇਸ ਤੋਂ ਬਾਅਦ ਪ੍ਰੋਟੇਮ ਸਪੀਕਰ ਨੇ ਸਭ ਤੋਂ ਪਹਿਲਾਂ ਮੁੱਖ ਮੰਤਰੀ ਰੇਖਾ ਗੁਪਤਾ ਅਤੇ ਉਹਨਾਂ ਤੋਂ ਬਾਅਦ ਹੋਰ ਵਿਧਾਇਕਾਂ ਨੂੰ ਸਹੁੰ ਚੁਕਾਈ। ਤਾਂ ਦਿੱਲੀ ਦੇ ਵਿੱਚ ਪੰਜ ਸਾਲ ਦੇ ਲਈ ਬੀਜੇਪੀ ਚੁਣੀ ਗਈ ਹੈ ਤੇ ਇਸ ਸਭ ਦੇ ਵਿਚਾਲੇ ਸ਼ੁਰੂਆਤ ਤੋਂ ਹੀ ਤੁਸੀਂ ਕਹਿ ਸਕਦੇ ਹੋ ਕਿ ਸਿਆਸਤ ਸਿਖਰਾਂ ਦੇ ਉੱਤੇ ਨਜ਼ਰ ਆ ਰਹੀ ਹੈ। ਅੱਗੇ ਵਧਦੇ ਹਾਂ, ਕੇਂਦਰ ਸਰਕਾਰ ਤੇ ਕਿਸਾਨਾਂ ਦੇ ਵਿਚਾਲੇ ਹੋਈ ਮੀਟਿੰਗ ਨੂੰ ਲੈ ਕੇ ਬਲਬੀਰ ਸਿੰਘ ਰਾਜੇਵਾਲ ਇੱਕ ਵੱਡਾ ਦਾਅਵਾ ਕਰ ਰਹੇ ਨੇ ਅਤੇ ਕਹਿ ਰਹੇ ਨੇ ਕਿ ਕਿਸਾਨ ਆਗੂਆਂ ਨੇ ਜਿਹੜੇ ਮੀਟਿੰਗ ਦੇ ਵਿੱਚ ਗਏ ਸੀ, ਯਾਨੀ ਸ਼ੰਭੂ ਤੇ ਖਨੌਰੀ ਮੋਰਚੇ ਵਾਲੇ ਕਿਸਾਨ ਆਗੂਆਂ ਨੇ ਐਮਐਸਪੀ ਵਾਲਾ ਜੋ ਨਵਾਂ ਫਾਰਮੂਲਾ ਦਿੱਤਾ ਹੈ, ਉਹ ਕਿਸਾਨਾਂ ਨੂੰ ਇੱਕ ਵੱਡੀ ਮੁਸੀਬਤ ਦੇ ਵਿੱਚ ਪਾ ਸਕਦਾ ਹੈ। ਰਾਜੇਵਾਲ ਦੇ ਮੁਤਾਬਿਕ ਕੁਝ ਕਿਸਾਨ ਸਾਥੀਆਂ ਨੇ ਕੇਂਦਰ ਸਰਕਾਰ ਨੂੰ ਫਸਲ ਦਾ ਚੌਥਾ ਹਿੱਸਾ ਯਾਨੀ ਕਿ ਪੱਚੀ ਤੋਂ ਤੀਹ ਫੀਸਦ ਐਮਐਸਪੀ ਦੀ ਖਰੀਦਣ ਦਾ ਫਾਰਮੂਲਾ ਦਿੱਤਾ ਹੈ ਅਤੇ ਕਿਹਾ ਹੈ ਕਿ ਇਸ ਫਾਰਮੂਲੇ ਦੇ ਤਹਿਤ ਬਾਕੀ ਜੋ ਸੱਤਰ ਤੋਂ ਪਝੱਤਰ ਫੀਸਦ ਫਸਲ ਰਹੇਗੀ, ਉਸ ਦੀ ਕੀਮਤ ਖੁਦ ਬਾ ਖੁਦ ਵੱਧ ਜਾਏਗੀ। ਪਰ ਰਾਜੇਵਾਲ ਨੇ ਇਸ ਫਾਰਮੂਲੇ ਦਾ ਵਿਰੋਧ ਕਰਦਿਆਂ ਚੇਤਾਵਨੀ ਦਿੱਤੀ ਕਿ ਜੇ ਸਰਕਾਰ ਨੇ ਸਮਝੌਤਾ ਕੀਤਾ ਤਾਂ ਉਹ ਨਵਾਂ ਅੰਦੋਲਨ ਛੇੜ ਦੇਣਗੇ।
ਜੇ ਕੋਈ ਇਸ ਗੱਲ ਤੇ ਫੈਸਲਾ ਕਰੇਗਾ ਵੀ ਐਮਐਸਪੀ ਚੌਥਾ ਹਿੱਸਾ ਖਰੀਦ ਲਓ, ਬਾਕੀ ਨਾ ਸਰਕਾਰ ਖਰੀਦੇ, ਸਾਡੀ ਇਹਦੇ ਤੇ ਸਹਿਮਤੀ ਨਹੀਂ, ਫਿਰ ਅਸੀਂ ਅੰਦੋਲਨ ਹੋਰ ਵੱਡਾ ਕਰਾਂਗੇ।
ਉਧਰ ਸ਼ੰਭੂ ਤੇ ਖਨੌਰੀ ਮੋਰਚੇ ਨੇ ਰਾਜੇਵਾਲ ਦੇ ਦਾਅਵੇ ਨੂੰ ਸਿਰੇ ਤੋਂ ਖਾਰਜ ਕਰ ਦਿੱਤਾ।
ਇਸ ਕਿਸਮ ਦੀ ਕੋਈ ਗੱਲਬਾਤ ਨਹੀਂ ਹੈਗੀ ਹੈਗੀ ਨਾ ਮੀਟਿੰਗ ਦੇ ਵਿੱਚ ਇਹ ਏਜੰਡਾ ਸੀਗਾ। ਠੀਕ ਹੈ ਜੀ। ਕਿਸੇ ਵੀ ਸਾਡੇ ਭਰਾ ਨੂੰ ਕੋਈ ਮੁਤਲਕਾ ਲੱਗਦਾ ਵਾ, ਪ੍ਰੈਸ 'ਚ ਜਾਣ ਦੀ ਬਜਾਏ ਉਹਨੂੰ ਸਿੱਧੀ ਸਾਡੇ ਨਾਲ ਗੱਲ ਕਰਨੀ ਚਾਹੀਦੀ ਆ।
ਜ਼ਿਕਰ ਖਾਸ ਹੈ ਕਿ ਬਾਈ ਫਰਵਰੀ ਨੂੰ ਚੰਡੀਗੜ੍ਹ ਦੇ ਵਿੱਚ ਕਿਸਾਨਾਂ ਦੀ ਕੇਂਦਰ ਦੇ ਨਾਲ ਮੀਟਿੰਗ ਹੋਈ, ਜਿਸ ਦੇ ਵਿੱਚ ਐਮਐਸਪੀ ਤੇ ਵਿਸਥਾਰ ਨਾਲ ਚਰਚਾ ਹੋਈ, ਪਰ ਫਾਰਮੂਲੇ ਨੂੰ ਲੈ ਕੇ ਸਸਪੈਂਸ ਬਰਕਰਾਰ ਹੈ। ਔਰ ਇਸ ਸਭ ਦੇ ਵਿਚਾਲੇ ਉਸ ਆਡੀਓ ਦਾ ਵੀ ਜ਼ਿਕਰ ਜਿਸ ਦੇ ਆਧਾਰ ਦੇ ਉੱਤੇ ਰਾਜੇਵਾਲ ਇਹ ਦਾਅਵਾ ਕਰ ਰਹੇ ਨੇ। ਕਿਸਾਨ ਆਗੂ ਰਾਜੇਵਾਲ ਜਿਸ ਐਮਐਸਪੀ ਫਾਰਮੂਲੇ ਦਾ ਦਾਅਵਾ ਕਰ ਰਹੇ ਨੇ, ਉਸ ਨੂੰ ਲੈ ਕੇ ਇੱਕ ਆਡੀਓ ਵੀ ਵਾਇਰਲ ਹੋ ਰਹੀ ਹੈ।
हमारी एमएसपी जो गवर्नमेंट डिक्लेयर्ड एमएसपी है उससे नीचे नहीं होनी चाहिए।
ਬਸ ਬਸ ਬਸ।
हमारी मंडी में आकर कोई प्राइवेट परचेजर खरीदा है, कोई गवर्नमेंट प्रोक्योर करे हमारी मंडी में आकर, वो गवर्नमेंट डिक्लेयर्ड एमएसपी से नीचे नहीं होनी चाहिए।
ਅਤੇ ਦਾਅਵਾ ਕੀਤਾ ਕਿ ਇਹ ਆਡੀਓ ਖਨੌਰੀ ਮੋਰਚੇ ਦੇ ਕਿਸਾਨ ਆਗੂ ਅਭਿਮਨਿਊ ਕੋਹਾੜ ਦੀ ਹੈ, ਪਰ ਇਸ ਵਾਇਰਲ ਆਡੀਓ ਦੀ ਨਿਊਜ਼ ਅਠਾਰਾਂ ਤਸਦੀਕ ਨਹੀਂ ਕਰਦਾ। ਆਡੀਓ ਦੇ ਵਿੱਚ ਪੱਚੀ ਤੋਂ ਤੀਹ ਫੀਸਦ ਵਾਲੇ ਐਮਐਸਪੀ ਫਾਰਮੂਲੇ ਤੇ ਦੋ ਸ਼ਖਸ ਗੱਲ ਕਰ ਰਹੇ ਨੇ ਜੋ ਸੁਣਾਈ ਦਿੰਦੇ ਨੇ।
हमारी लॉ है एमएसपी गारंटी कानून का एक बात। तो हमने ये कहा कि भाई अगर भारत सरकार भाई ये कर ले कि भाई हम फलानी फसल को कम से कम तीस परसेंट तो मान ले भारत सरकार खरीद ले कि भाई, या कोई भी जो बल्क प्रोक्यूरर है, बड़ा प्रोक्यूरर है, अगर वो तीस परसेंट एमएसपी या एमएसपी से ऊपर खरीद ले तो बाकी मार्केट है वो ऑटोमेटिक वो एमएसपी का ऊपर रहेगा।
हाँ हाँ।
ये इकोनॉमिक्स की थ्योरी है ये बहुत।
ਫਿਲਹਾਲ ਵਾਇਰਲ ਆਡੀਓ ਤੇ ਅਭਿਮਨਿਊ ਕੋਹਾੜ ਦਾ ਕੋਈ ਸਪਸ਼ਟੀਕਰਨ ਨਹੀਂ ਆਇਆ, ਪਰ ਨਿਊਜ਼ ਅਠਾਰਾਂ ਨਾਲ ਗੱਲਬਾਤ ਕਰਦਿਆਂ ਕੋਹਾੜ ਨੇ ਪੱਚੀ ਤੀਹ ਫੀਸਦ ਵਾਲੇ ਐਮਐਸਪੀ ਦੇ ਫਾਰਮੂਲੇ ਨੂੰ ਖਾਰਿਜ ਕਰ ਦਿੱਤਾ।
अब उन्होंने क्या किया, ये पूरी साढ़े तेरह मिनट की जो ये पूरी ऑडियो है, इसमें से बीच की काट के, जो समझने के नाम पे जो उन्होंने फोन किया, उसमें से बीच की साढ़े चार पांच मिनट की ऑडियो काट के उसको गलत तरीके से रिप्रेजेंट कर रहे हैं, जो काम पहले राजनीतिक पार्टियों के वर्कर करते थे।
ਕਾਬਲੇ ਗੌਰ ਹੈ ਕਿ ਐਮਐਸਪੀ ਤੇ ਪ੍ਰਦਰਸ਼ਨਕਾਰੀ ਕਿਸਾਨਾਂ ਅਤੇ ਕੇਂਦਰ ਸਰਕਾਰ ਦੇ ਵਿਚਾਲੇ ਅਜੇ ਤੱਕ ਕੋਈ ਗੱਲ ਨਹੀਂ ਬਣੀ। ਮੀਟਿੰਗਾਂ ਦੋ ਗੇੜ ਦੀਆਂ ਹੋ ਚੁੱਕੀਆਂ ਨੇ ਤੇ ਅਗਲੀ ਮੀਟਿੰਗ ਉੱਨੀ ਫਰਵਰੀ ਨੂੰ ਰੱਖੀ ਗਈ ਹੈ। ਖੈਰ, ਰੇੜਕਾ ਕਈ ਗੱਲਾਂ ਨੂੰ ਲੈ ਕੇ ਤੇ ਇਸ ਸਭ ਦੇ ਵਿਚਾਲੇ ਪੱਚੀ ਤੋਂ ਤੀਹ ਪਰਸੈਂਟ ਵਾਲਾ ਜਿਹੜਾ ਫਾਰਮੂਲੇ ਦਾ ਜ਼ਿਕਰ ਹੋ ਰਿਹਾ, ਇਸ ਨੂੰ ਲੈ ਕੇ ਵੀ ਸਵਾਲ ਹੈ। ਹਾਲਾਂਕਿ ਦੋਵੇਂ ਤਰ੍ਹਾਂ ਦੇ ਆਪੋ ਆਪਣੇ ਦਾਅਵੇ ਨੇ, ਪਰ ਜਦੋਂ ਜ਼ਿਕਰ ਇਕਨੋਮਿਕਸ ਦਾ ਹੋਵੇ, ਪੱਚੀ ਤੀਹ ਪਰਸੈਂਟ ਵਾਲਾ ਹੋਵੇ, ਉਸ ਨੂੰ ਲੈ ਕੇ ਵੀ ਬਵਾਲ ਹੋ ਜਾਵੇ, ਕਿਸਾਨਾਂ ਦੇ ਅੰਦਰ ਮਤਭੇਦ ਨਜ਼ਰ ਆਉਣ, ਫਿਰ ਫਰਕ ਤਾਂ ਪੈਂਦਾ ਹੈ ਉਸ ਪੂਰੀ ਮੂਵਮੈਂਟ ਨੂੰ ਜੋ ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨਾਂ ਨੇ ਖੜੀ ਕੀਤੀ ਹੈ। ਉਧਰ ਫਿਰੋਜ਼ਪੁਰ ਦੇ ਕਸਬਾ ਜ਼ੀਰਾ ਦੇ ਵਿੱਚ ਦਿਨ ਦਿਹਾੜੇ ਜੁਐਲਰੀ ਦੀ ਦੁਕਾਨ ਦੇ ਉੱਤੇ ਫਾਇਰਿੰਗ ਦੀ ਵਾਰਦਾਤ ਦੇ ਨਾਲ ਦਹਿਸ਼ਤ ਫੈਲ ਗਈ ਔਰ ਉਸ ਦੀਆਂ ਕੁਝ ਸੀਸੀਟੀਵੀ ਤਸਵੀਰਾਂ। ਜੁਐਲਰ ਅਜੇ ਦੁਕਾਨ ਖੋਲ੍ਹ ਹੀ ਰਿਹਾ ਸੀ ਕਿ ਸੜਕ ਤੋਂ ਲੰਘਦੀ ਇੱਕ ਬਾਈਕ ਦੇ ਉੱਤੇ ਸਵਾਰ ਦੋ ਨਕਾਬਪੋਸ਼ਾਂ ਦੇ ਵਿੱਚੋਂ ਪਿੱਛੇ ਬੈਠੇ ਇੱਕ ਸ਼ਖਸ ਨੇ ਦੁਕਾਨ ਵਾਲੇ ਪਾਸੇ ਪਿਸਤੌਲ ਤਾਣ ਕੇ ਫਾਇਰਿੰਗ ਕਰ ਦਿੱਤੀ ਅਤੇ ਮੌਕੇ ਤੋਂ ਭੱਜ ਗਏ। ਫਾਇਰਿੰਗ ਕਰਦੇ ਹੋਏ ਬਦਮਾਸ਼ਾਂ ਦੀ ਤਸਵੀਰ ਸੀਸੀਟੀਵੀ 'ਚ ਵੀ ਕੈਦ ਹੋਈ ਹੈ। ਉੱਥੇ ਬਦਮਾਸ਼ਾਂ ਦੀ ਫਾਇਰਿੰਗ ਦੀ ਇਹ ਗੋਲੀ ਦੁਕਾਨ ਦੇ ਸ਼ੀਸ਼ੇ ਦੇ ਵਿੱਚ ਲੱਗੀ।
ਸ਼ਹਿਰ ਵਿੱਚ ਡਰ ਦਾ ਮਾਹੌਲ ਪੈਦਾ ਹੋ ਗਿਆ ਹੈ। ਹੋਰ ਵੀ ਵਪਾਰੀ ਡਰ ਚੁੱਕੇ ਹਨ, ਜੋ ਕਿ ਪਿਛਲੇ ਸਮੇਂ ਤੋਂ ਸ਼ਹਿਰ ਵਿੱਚ ਇਹ ਵਾਰਦਾਤਾਂ ਹੋ ਰਹੀਆਂ, ਨਾਲ ਦੇ ਇਲਾਕਿਆਂ ਵਿੱਚ ਵੀ ਇਹ ਵਾਰਦਾਤਾਂ ਹੋ ਰਹੀਆਂ, ਜਿਸ ਨਾਲ ਸ਼ਹਿਰ ਵਿੱਚ ਡਰ ਦਾ ਮਾਹੌਲ ਬਣ ਗਿਆ। ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਇਸ ਵੱਲ ਗੌਰ ਕੀਤਾ ਜਾਵੇ।
ਘਟਨਾ ਦੀ ਜਾਣਕਾਰੀ ਮਿਲਦੇ ਹੀ ਮੌਕੇ ਤੇ ਪਹੁੰਚੀ ਪੁਲਿਸ ਸੀਸੀਟੀਵੀ ਖੰਗਾਲਣ ਦੇ ਵਿੱਚ ਲੱਗ ਗਈ, ਜਦਕਿ ਸਾਬਕਾ ਵਿਧਾਇਕ ਕੁਲਬੀਰ ਜ਼ੀਰਾ ਨੇ ਪ੍ਰਸ਼ਾਸਨ ਤੋਂ ਮੁਲਜ਼ਮਾਂ ਨੂੰ ਛੇਤੀ ਕਾਬੂ ਕਰਨ ਦੀ ਮੰਗ ਕੀਤੀ ਹੈ।
ਦੋ ਜਿਹੜੇ ਗੈਂਗਸਟਰ ਜਿਨ੍ਹਾਂ ਦੇ ਮੂੰਹ ਬੰਨੇ ਸੀਗੇ, ਜਿਨ੍ਹਾਂ ਵੱਲੋਂ ਗੋਲੀ ਚਲਾਈ ਗਈ ਹੈ, ਮੈਂ ਇਹ ਬਹੁਤ ਹੀ ਮੰਦਭਾਗੀ ਘਟਨਾ ਹੈ। ਜਲਦੀ ਤੋਂ ਜਲਦੀ ਉਹਨਾਂ ਗੈਂਗਸਟਰਾਂ ਨੂੰ ਲੱਭਿਆ ਜਾਵੇ ਔਰ ਨਹੀਂ ਤਾਂ ਅਸੀਂ ਅਣਮਿੱਥੇ ਸਮੇਂ ਲਈ ਜਿਹੜਾ ਕਿ ਬਾਜ਼ਾਰ ਜਿਹੜਾ ਉਹ ਬੰਦ ਕਰਾਂਗੇ।
ਫਾਇਰਿੰਗ ਦੀ ਵਾਰਦਾਤ ਤੋਂ ਬਾਅਦ ਇਲਾਕੇ ਦੇ ਲੋਕਾਂ ਅਤੇ ਵਪਾਰੀਆਂ ਦੇ ਵਿਚਾਲੇ ਦਹਿਸ਼ਤ ਹੈ। ਸਾਡੇ ਇਸ ਤਰੀਕੇ ਦੀ ਘਟਨਾ ਵਾਪਰਦੀ ਹੈ, ਪਰ ਬਾਜ਼ਾਰ ਦੇ ਵਿੱਚ ਫਿਰ ਫਰਕ ਤਾਂ ਪੈਂਦਾ ਹੈ ਕਾਨੂੰਨ ਵਿਵਸਥਾ ਨੂੰ ਵੀ ਤੇ ਲੋਕਾਂ ਦੇ ਅੰਦਰ ਜਿਹੜੀ ਦਹਿਸ਼ਤ ਜਾਂ ਮਨ ਦੇ ਵਿੱਚ ਡਰ ਬੈਠਦਾ ਹੈ ਉਸ ਨੂੰ ਵੀ। ਹੁਣ ਅੱਗੇ ਵਧਦੇ ਤੇ ਖਬਰ ਰਾਜਸਥਾਨ ਤੋਂ ਤੁਹਾਨੂੰ ਦਿਖਾਉਂਦੇ ਹਾਂ। ਰਾਜਸਥਾਨ ਦੇ ਝਾਲਾਵਾੜ ਦੇ ਵਿੱਚ ਬੋਰਵੈਲ ਦੇ ਵਿੱਚ ਡਿੱਗੇ ਪੰਜ ਸਾਲ ਦੇ ਮਾਸੂਮ ਦੀ ਮੌਤ ਦੀ ਖਬਰ ਸਾਹਮਣੇ ਆਈ। ਕਰੀਬ ਤੇਰਾਂ ਘੰਟੇ ਤੋਂ ਬਾਅਦ ਰੈਸਕਿਊ ਟੀਮ ਨੇ ਪ੍ਰਹਲਾਦ ਨੂੰ ਬੋਰਵੈਲ ਤੋਂ ਕੱਢਣ ਦੇ ਵਿੱਚ ਕਾਮਯਾਬੀ ਹਾਸਲ ਕਰ ਲਈ, ਪਰ ਉਸ ਨੂੰ ਬਚਾਇਆ ਨਹੀਂ ਜਾ ਸਕਿਆ। ਡਾਕਟਰਾਂ ਦੀ ਟੀਮ ਨੇ ਪ੍ਰਹਲਾਦ ਨੂੰ ਮ੍ਰਿਤ ਐਲਾਨ ਦਿੱਤਾ। ਰੈਸਕਿਊ ਟੀਮ ਦੇ ਮੁਤਾਬਿਕ ਮਾਸੂਮ ਨੂੰ ਪਾਈਪ ਦੇ ਜ਼ਰੀਏ ਆਕਸੀਜਨ ਵੀ ਦਿੱਤੀ ਜਾ ਰਹੀ ਸੀ, ਪਰ ਉਸ ਦੀ ਜਾਨ ਨਹੀਂ ਬਚ ਸਕੀ। ਦਰਅਸਲ ਪ੍ਰਹਲਾਦ ਡੇਢ ਸੌ ਫੁੱਟ ਡੂੰਘੇ ਬੋਰਵੈਲ ਦੇ ਕੋਲ ਖੇਡਦੇ ਸਮੇਂ ਉਸ ਦੇ ਵਿੱਚ ਡਿੱਗ ਗਿਆ ਸੀ, ਪਰ ਉਹ ਤੀਹ ਫੁੱਟ ਦੀ ਡੂੰਘਾਈ ਦੇ ਉੱਤੇ ਜਾ ਕੇ ਫਸ ਗਿਆ, ਜਿਸ ਤੋਂ ਬਾਅਦ ਉਸ ਦੇ ਚੀਕਣ ਅਤੇ ਰੋਣ ਦੀਆਂ ਆਵਾਜ਼ਾਂ ਸੁਣ ਕੇ ਲੋਕ ਇਕੱਠਾ ਹੋਏ ਅਤੇ ਫੌਰਨ ਪ੍ਰਸ਼ਾਸਨ ਨੂੰ ਇਸ ਦੀ ਜਾਣਕਾਰੀ ਦਿੱਤੀ ਗਈ, ਜਿਸ ਤੋਂ ਬਾਅਦ ਰੈਸਕਿਊ ਟੀਮ ਜੇਸੀਬੀ ਦੀ ਮਦਦ ਦੇ ਨਾਲ ਉਸ ਨੂੰ ਬਾਹਰ ਕੱਢਣ ਦੇ ਲਈ ਜੁਟ ਗਈ। ਕਾਬਲੇ ਗੌਰ ਹੈ ਕਿ ਇਲਾਕੇ ਦੇ ਵਿੱਚ ਦੋ ਦਿਨ ਪਹਿਲਾਂ ਹੀ ਬੋਰਵੈਲ ਇੱਕ ਖੋਦਿਆ ਗਿਆ ਸੀ, ਪਰ ਇਸ ਦੇ ਵਿੱਚੋਂ ਪਾਣੀ ਨਾ ਨਿਕਲਣ ਦੀ ਵਜ੍ਹਾ ਨਾਲ ਇਸ ਨੂੰ ਬੰਦ ਕਰਨ ਦਾ ਫੈਸਲਾ ਲਿਆ ਗਿਆ ਅਤੇ ਜਿਸ ਪੱਥਰ ਦੇ ਨਾਲ ਇਸ ਨੂੰ ਢਕਿਆ ਗਿਆ ਸੀ, ਉਸ ਦੇ ਨਾਲ ਹੀ ਪ੍ਰਹਲਾਦ ਬੋਰਵੈਲ ਦੇ ਵਿੱਚ ਜਾ ਡਿੱਗਿਆ। ਇਹ ਇਤਰਾਜ਼ ਵੀ ਹੈ ਦੋ ਪਾਸੇ ਨੂੰ। ਇੱਕ ਤਾਂ ਲਾਪਰਵਾਹੀ ਬਹੁਤ ਵੱਡੀ ਕਿ ਜੇਕਰ ਬੋਰਵੈਲ ਦੇ ਵਿੱਚੋਂ ਪਾਣੀ ਨਹੀਂ ਨਿਕਲਿਆ ਤਾਂ ਕਿ ਉਸ ਨੂੰ ਬੰਦ ਨਹੀਂ ਕੀਤਾ ਜਾਣਾ ਚਾਹੀਦਾ ਸੀ, ਕਿ ਇੱਕ ਫਾਰਮੈਲਿਟੀ ਕਰ ਦਿੱਤੀ ਗਈ ਇੱਕ ਪੱਥਰ ਰੱਖ ਕੇ, ਜੋ ਇੱਕ ਮਾਸੂਮ ਦੀ ਜਾਨ ਦੇ ਉੱਤੇ ਭਾਰੀ ਪੈ ਗਈ। ਤੇ ਦੂਜੀ ਇਤਰਾਜ਼ ਵੀ ਇਹ ਹੈ ਕਿ ਰਾਜਸਥਾਨ ਦੇ ਵਿੱਚ ਸਥਿਤੀ ਇਸ ਤਰੀਕੇ ਦੀ ਹੋ ਰਹੀ ਹੈ ਕਿ ਜ਼ਮੀਨ ਪੁੱਟੋ ਪਾਣੀ ਨਿਕਲਦਾ ਨਹੀਂ, ਬਹੁਤ ਡੂੰਘਾ ਕੀਤਾ ਗਿਆ ਬੋਰਵੈਲ ਵੀ ਬੇਕਾਰ ਹੋ ਜਾਂਦਾ ਹੈ। ਖੈਰ, ਜਦੋਂ ਪਾਣੀ ਨੂੰ ਲੈ ਕੇ ਕਿੱਲਤ ਆਵੇ ਤੇ ਉਸ ਦਾ ਖਾਮਿਆਜ਼ਾ ਕਿਸੇ ਮਾਸੂਮ ਨੂੰ ਭੁਗਤਣਾ ਪਵੇ, ਫਿਰ ਫਰਕ ਤਾਂ ਪੈਂਦਾ ਹੈ। ਅਗਲੀ ਖਬਰ ਹੈ ਜਲੰਧਰ ਤੋਂ। ਜਲੰਧਰ ਦੇ ਗੁਰਾਇਆ ਚੱਕ ਦੇ ਵਿੱਚ ਮਹਿਲਾ ਸਰਪੰਚ ਦੇ ਪਤੀ ਦੇ ਮੌਤ ਦੇ ਮਾਮਲੇ ਦੇ ਵਿੱਚ ਨਵਾਂ ਮੋੜ ਆ ਗਿਆ। ਮ੍ਰਿਤਕ ਦੀ ਪਤਨੀ ਸਰਪੰਚ ਨੀਰੂ ਕੌਰ ਆਪਣੇ ਪੁਰਾਣੇ ਬਿਆਨ ਤੋਂ ਪਲਟ ਗਈ। ਪਹਿਲਾਂ ਹਾਰਟ ਅਟੈਕ ਨਾਲ ਪਤੀ ਦੀ ਮੌਤ ਦੀ ਗੱਲ ਕਰਨ ਵਾਲੀ ਨੀਰੂ ਹੁਣ ਗੋਲੀ ਲੱਗਣ ਨਾਲ ਉਹਨਾਂ ਦੀ ਮੌਤ ਦਾ ਦਾਅਵਾ ਕਰ ਰਹੀ ਹੈ।
ਮੈਂ ਮੀਡੀਆ, ਪੁਲਿਸ ਵਾ ਪੁਲਿਸ ਵਾਲਿਆਂ ਨੂੰ ਇਹ ਬਿਆਨ ਦਿੱਤਾ ਕਿ ਮੇਰੇ ਪਤੀ ਦੀ ਮੌਤ ਹਾਰਟ ਅਟੈਕ ਨਾਲ ਹੋਈ, ਪਰ ਜਦੋਂ ਮੈਂ ਇਹ ਵੀਡੀਓ ਦੇਖੀ, ਮੈਨੂੰ ਸਾਫ਼ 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 ਨਜ਼ਰ ਆਉਂਦਾ ਹੈ ਕਿ ਮੇਰੇ ਪਤੀ ਦੇ ਗੋਲੀ ਵੱਜਦੀ ਹੈ।
ਹਾਲਾਂਕਿ ਜਦੋਂ ਸਰਪੰਚ ਦੀ ਮੌਤ ਦਾ ਵੀਡੀਓ ਸਾਹਮਣੇ ਆਇਆ ਤਾਂ ਉਸ ਸਮੇਂ ਲੋਕਾਂ ਨੇ ਇਸ ਨੂੰ ਫਾਇਰਿੰਗ ਦੀ ਵਾਰਦਾਤ ਦੱਸਿਆ ਸੀ ਅਤੇ ਪੁਲਿਸ ਵੀ ਐਫ ਆਈ ਆਰ ਦੇ ਵਿੱਚ ਫਾਇਰਿੰਗ ਦੀ ਗੱਲ ਦਰਜ ਕਰ ਚੁੱਕੀ ਹੈ।
ਦੇਖੋ, ਇਹਦੇ ਵਿੱਚ ਸਾਡੇ ਵੱਲੋਂ ਫਸਟ ਐਫ ਆਈ ਆਰ ਜਿਹੜੀ ਲੌਂਚ ਹੋਈ ਹੈ, ਉਹ ਆਰਮਜ਼ ਐਕਟ ਦੇ ਵਿੱਚ ਫਾਇਰਿੰਗ ਦੀ ਦਰਜ ਹੋਈ।
ਜ਼ਿਕਰ ਖਾਸ ਹੈ ਕਿ ਮਾਮਲਾ ਸਤਾਰਾਂ ਫਰਵਰੀ ਦਾ ਹੈ, ਜਦੋਂ ਇੱਕ ਐਨ ਆਰ ਆਈ ਦੇ ਘਰ ਦੇ ਉੱਤੇ ਪ੍ਰੋਗਰਾਮ 'ਚ ਡਾਂਸ ਕਰਦੇ ਹੋਏ ਇੱਕ ਨੌਜਵਾਨ ਨੇ ਫਾਇਰਿੰਗ ਕੀਤੀ, ਜਿਸ ਦੇ ਵਿੱਚ ਸਰਪੰਚ ਦੇ ਪਤੀ ਦੀ ਮੌਤ ਹੋ ਗਈ ਸੀ। ਹੁਣ ਅਗਲੀ ਖਬਰ ਦਾ ਰੁਖ ਕਰਦੇ ਹਾਂ। ਖਬਰ ਹੈ ਮੋਹਾਲੀ ਅਤੇ ਨੰਗਲ ਤੋਂ। ਮੋਹਾਲੀ ਅਤੇ ਨੰਗਲ ਦੇ ਵਿੱਚ ਵਿਦੇਸ਼ ਭੇਜਣ ਦੇ ਨਾਮ ਦੇ ਉੱਤੇ ਠੱਗੀ ਕਰਨ ਵਾਲੇ ਏਜੰਟਾਂ ਦੇ ਖਿਲਾਫ ਪੁਲਿਸ ਦਾ ਐਕਸ਼ਨ ਨਜ਼ਰ ਆ ਰਿਹਾ। ਡੇਰਾਬੱਸੀ ਦੇ ਚੌਵੀ ਸਾਲ ਦੇ ਨੌਜਵਾਨ ਦੀ ਡੰਕੀ ਰੂਟ ਦੇ ਉੱਤੇ ਵਿਦੇਸ਼ ਜਾਂਦੇ ਹੋਏ ਮੌਤ ਹੋਈ ਤੇ ਇਸ ਮੌਤ ਦੇ ਮਾਮਲੇ ਨੂੰ ਪ੍ਰਮੁੱਖਤਾ ਨਾਲ ਨਿਊਜ਼ ਅਠਾਰਾਂ ਦੇ ਉੱਤੇ ਦਿਖਾਉਣ ਤੋਂ ਬਾਅਦ ਪੁਲਿਸ ਦਾ ਐਕਸ਼ਨ ਨਜ਼ਰ ਆ ਰਿਹਾ ਹੈ। ਜਿਸ ਸ਼ਖਸ ਨੇ ਪੈਸੇ ਲੈ ਕੇ ਰਣਦੀਪ ਨੂੰ ਡੰਕੀ ਰੂਟ ਦੇ ਜ਼ਰੀਏ ਭੇਜਿਆ ਸੀ, ਉਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ।
ਮੋਹਾਲੀ ਦੇ ਡੇਰਾਬੱਸੀ ਦੇ ਸ਼ੇਖਪੁਰ ਕਲਾਂ ਦੇ ਵਿੱਚ ਇੱਕ ਚੌਵੀ ਸਾਲ ਦਾ ਰਣਦੀਪ, ਉਹਦੀ ਕੰਬੋਡੀਆ ਦੇ ਵਿੱਚ ਮੌਤ ਹੋ ਚੁੱਕੀ ਸੀ। ਹਾਲਾਂਕਿ ਇਸ ਪੂਰੇ ਮਾਮਲੇ ਨੂੰ ਲੈ ਕੇ ਹੁਣ ਪੁਲਿਸ ਨੇ ਲੀਗਲ ਐਕਸ਼ਨ ਲੈਂਦੇ ਹੋਏ ਜਿਹੜਾ ਏਜੰਟ ਹੈ, ਜਿਹਨੇ ਪੈਸੇ ਦੀ ਗੱਲ ਕੀਤੀ ਸੀ, ਜਿਹਨੇ ਪੈਸਾ ਲਿੱਤਾ ਸੀਗਾ, ਉਹਨੂੰ ਕਾਬੂ ਕਰ ਲਿਆ ਗਿਆ।
ਉਧਰ ਨੰਗਲ ਪੁਲਿਸ ਨੇ ਕੈਨੇਡਾ ਭੇਜਣ ਦੇ ਨਾਮ ਦੇ ਉੱਤੇ ਕਰੀਬ ਉੱਨੀ ਲੱਖ ਰੁਪਏ ਦੀ ਠੱਗੀ ਮਾਰਨ ਵਾਲੇ ਦੋ ਟਰੈਵਲ ਏਜੰਟਾਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਦੇ ਵਿੱਚੋਂ ਇੱਕ ਮੁਲਜ਼ਮ ਸਤਨਾਮ ਸਿੰਘ ਦਿੱਲੀ ਦਾ ਰਹਿਣ ਵਾਲਾ ਹੈ।
ਬਾਹਰ ਦੇ ਸੀ, ਦਿੱਲੀ ਸਾਈਡ ਦੇ, ਤੇ ਪੁਲਿਸ ਨੇ ਆਪਣੇ ਇੰਟੈਲੀਜੈਂਸ ਨਾਲ ਤੇ ਮਤਲਬ ਬਾਕੀ ਹੋਰ ਸੋਰਸਿਸ ਨਾਲ ਜਿਹੜਾ ਹੈਗਾ ਇੱਕ ਬੰਦਾ ਸਤਵਿੰਦਰ ਸਿੰਘ ਸੀ, ਉਹਨੂੰ ਵੀਹ ਤਰੀਕ ਨੂੰ ਅਸੀਂ ਫਿਲੌਰ ਤੋਂ ਅਰੈਸਟ ਕੀਤਾ।
ਉੱਥੇ ਪੁਲਿਸ ਦੇ ਮੁਤਾਬਿਕ ਮਾਮਲੇ 'ਚ ਇਹਨਾਂ ਦਾ ਇੱਕ ਹੋਰ ਸਾਥੀ ਵੀ ਸ਼ਾਮਿਲ ਹੈ, ਜੋ ਫਰਾਰ ਚੱਲ ਰਿਹਾ ਹੈ। ਕਾਬਲੇ ਗੌਰ ਹੈ ਕਿ ਅਮਰੀਕਾ ਤੋਂ ਭਾਰਤੀਆਂ ਦੀ ਡਿਪੋਰਟੇਸ਼ਨ ਤੋਂ ਬਾਅਦ ਪੁਲਿਸ ਅਤੇ ਪ੍ਰਸ਼ਾਸਨ ਦਾ ਟਰੈਵਲ ਏਜੰਟਾਂ ਤੇ ਐਕਸ਼ਨ ਲਗਾਤਾਰ ਜਾਰੀ ਹੈ।
ਖੈਰ, ਇਸ ਨੂੰ ਦੇਰ ਦੇ ਨਾਲ ਲਿਆ ਗਿਆ ਐਕਸ਼ਨ ਬਹੁਤ ਸਾਰੇ ਲੋਕ ਕਹਿ ਰਹੇ ਹੋਣਗੇ, ਪਰ ਅੱਗੇ ਵੀ ਲੋਕ ਇਸ ਤਰੀਕੇ ਨਾਲ ਟਰੈਵਲ ਏਜੰਟਾਂ ਦੇ ਝਾਂਸੇ ਦੇ ਵਿੱਚ ਨਾ ਫਸਣ, ਇਸ ਕਰਕੇ ਜ਼ਰੂਰੀ ਹੈ ਕਿ ਉਹਨਾਂ ਦੇ ਉੱਤੇ ਐਕਸ਼ਨ ਹੋਵੇ। ਉਧਰ ਪਾਕਿਸਤਾਨ ਦੇ ਵਿੱਚ ਸਥਿਤ ਇਤਿਹਾਸਿਕ ਕਟਾਸਰਾਜ ਮੰਦਿਰ ਦੇ ਲਈ ਹਿੰਦੂ ਸ਼ਰਧਾਲੂਆਂ ਦਾ ਜੱਥਾ ਪਾਕਿਸਤਾਨ ਰਵਾਨਾ ਹੋਇਆ। ਅਤੇ ਸਾਰੇ ਇੱਕ ਸੌ ਚੁਤਾਲੀ ਸ਼ਰਧਾਲੂ ਅੰਮ੍ਰਿਤਸਰ ਦੇ ਦੁਰਗਿਆਣਾ ਮੰਦਿਰ ਤੋਂ ਅਟਾਰੀ ਵਾਹਗਾ ਬਾਰਡਰ ਦੇ ਜ਼ਰੀਏ ਪਾਕਿਸਤਾਨ ਦੇ ਲਈ ਰਵਾਨਾ ਹੋਏ, ਜੋ ਕਿ ਮਹਾਸ਼ਿਵਰਾਤਰੀ ਦੇ ਮੌਕੇ ਪਾਕਿਸਤਾਨ ਦੇ ਵਿੱਚ ਸ਼ਿਵ ਮੰਦਿਰਾਂ ਦੇ ਦਰਸ਼ਨ ਕਰਨਗੇ, ਜਿਸ ਤੋਂ ਬਾਅਦ ਇਹ ਜੱਥਾ ਦੋ ਮਾਰਚ ਨੂੰ ਵਾਪਸ ਪਰਤੇਗਾ। ਹਾਲਾਂਕਿ ਇੱਕ ਸੌ ਸੱਠ ਲੋਕਾਂ ਨੇ ਵੀਜ਼ੇ ਦੇ ਲਈ ਅਪਲਾਈ ਕੀਤਾ ਸੀ, ਪਰ ਪਾਕਿਸਤਾਨ ਨੇ ਇੱਕ ਸੌ ਚੁਤਾਲੀ ਲੋਕਾਂ ਨੂੰ ਹੀ ਇਜਾਜ਼ਤ ਦਿੱਤੀ।
दुर्गियाना मंदिर का भी सौभाग्य है कि भारत से श्री कटासराज की यात्रा करने वाले, दुख से कहना पड़ता है पाकिस्तान, जब हमारे देश के श्रद्धालु जन बहुत से प्रांतों के श्री कटासराज यात्रा शिवरात्रि पूजन के लिए जा रहे हैं, उनका स्वागत करते हुए हमें बड़ी खुशी है।
कटास राज की यात्रा में पहली दफ़ा जा रहा हूँ और बड़ी खुशी है ये सनातन धर्म सभा ने जो हमें भेजने के लिए जो प्रयास किए हैं उनकी सराहना करते हैं।
ਹਿੰਦੂ ਮਾਨਤਾਵਾਂ ਦੇ ਮੁਤਾਬਿਕ ਕਟਾਸਰਾਜ ਮੰਦਿਰ ਇੱਕ ਹਜ਼ਾਰ ਸਾਲ ਤੋਂ ਵੱਧ ਪੁਰਾਣਾ ਹੈ ਅਤੇ ਕਿਹਾ ਜਾਂਦਾ ਹੈ ਕਿ ਜਦੋਂ ਮਾਤਾ ਸਤੀ ਹੋਏ ਤਾਂ ਭਗਵਾਨ ਸ਼ੰਕਰ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਦੀਆਂ ਦੋ ਬੂੰਦਾਂ ਡਿੱਗੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਕਟਾਸਰਾਜ ਮੰਦਿਰ ਦੇ ਵਿੱਚ ਡਿੱਗੀ, ਜਿੱਥੇ ਅੰਮ੍ਰਿਤ ਕੁੰਡ ਬਣਿਆ, ਅਤੇ ਦੂਜੀ ਰਾਜਸਥਾਨ ਦੇ ਪੁਸ਼ਕਰ ਦੇ ਵਿੱਚ ਡਿੱਗੀ ਸੀ।